ਗਿਆ ਉਥੇ ਜਿਹੜੇ 40 ਬੈੱਡ ਹੈਗੇ ਆ ਉਹ ਬਿਲਕੁਲ ਕੋਈ ਵੀ ਐਮਰਜੈਂਸੀ ਹੋਵੇ ਉਹ ਕੋਵਿਡ ਦੇ ਵਾਸਤੇ ਬਿਲਕੁਲ ਤਿਆਰ ਹੈ ਸਾਰੀਆਂ ਮੈਡੀਸਿਨਸ ਸਾਰਾ ਸਟਾਫ ਟ੍ਰੇਨਡ ਸਟਾਫ ਤੇ ਐਮਰਜੈਂਸੀ ਇਕੁਪਮੈਂਟ ਸਾਰਾ ਕੁਝ ਅਵੇਲੇਬਲ ਹੈ ਉਸ ਤੋਂ ਬਾਅਦ ਫਿਰ ਮੈਂ ਜਾ ਕੇ ਖੁਦ ਜਾ ਕੇ ਆਕਸੀਜਨ ਪਲੈਂਟ ਆਕਸੀਜਨ ਪਲੈਂਟ ਦੇ ਵਿੱਚ 3 ਲੇਅਰਡ ਹੈ ਉਹਦੇ ਵਿੱਚ ਮਤਲਬ ਪਹਿਲਾ ਤੇ ਜਿਹੜਾ ਹੈਗਾ ਉਹ ਲਿਕੁਇਡ ਮੈਡੀਕਲ ਆਕਸੀਜਨ ਹੈ ਤੇ ਜੇ ਬਾਈਚਾਂਸ ਫੇਲ ਹੋ ਜਾਏ ਤਾਂ ਇੱਕ ਮਲਟੀ ਲੇਅਰ ਜਿਹੜਾ ਸਟੈਂਡਰਡ ਦੀ ਸਪਲਾਈ ਵੀ ਹੈਗੀ ਆ ਤੇ ਤੀਜੇ ਨੰਬਰ ਤੇ ਜਿਹੜਾ ਸੀਗਾ ਉਹਦੇ ਵਿੱਚ ਜਿਹੜਾ ਪੀਐਸਏ ਪਲੈਂਟ ਸ ਲੇਕਿਨ ਅਸੀਂ ਉਹਨੂੰ ਵਰਕਿੰਗ ਕਵਾਟਰ ਵਿੱਚ ਰੱਖਿਆ ਅਸੀਂ ਤਰ੍ਹਾਂ ਜਨਰੇਟਰ ਸੈੱਟ ਸਾਰੇ ਮੈਂ ਚੈੱਕ ਕੀਤੇ ਆ ਜਿਹੜੀ ਸਾਡੀ origignal emergency ਆ ਜਿਹਦੇ ਵਿੱਚ ਸਾਡੇ ਕੋਲ 130 ਤੋਂ ਜ਼ਿਆਦਾ ਬੈੱਡ ਹੈਗੇ ਆ ਉਹਦੇ ਵਿੱਚ ਵੀ ਆਈਸੋਲੇਸ਼ਨ ਹੈ ਫਿਰ ਮੈਂ ਉਹਦਾ ਦੌਰਾ ਕੀਤਾ ਉੱਥੇ ਲੀਕ ਪਰ ਮੈਡੀਕਲ ਆਕਸੀਜਨ ਪਲਾਂਟ ਇਸ ਤੋਂ ਬਾਅਦ ਜਿਹੜਾ ਸਾਡਾ ਜਿੱਥੇ ਸਭ ਤੋਂ ਪਹਿਲਾਂ ਪੇਸ਼ੇਵਰ ਆਉਂਦਾ ਕੋਵਿਡ ਦਾ ਜਿੱਥੇ ਟੈਸਟਿੰਗ ਹੁੰਦੀ ਆ ਉਹਦੇ ਨਾਲ ਵੀ ਅਸੀਂ ਇੱਕ ਆਈਸੋਲੇਸ਼ਨ ਹੈ ਪੇਸ਼ੇਵਰ ਇਮੀਡੀਏਟਲੀ ਉੱਥੇ ਚਲਾ ਜਾਂਦਾ ਸਟੇਬਲਾਈਜ਼ ਕਰਦੇ ਆ ਫਿਰ ਉਸ ਤੋਂ ਬਾਅਦ ਡਿਸਾਈਡ ਕਰਦੇ ਆ ਕਿ ਉਹਨੂੰ ਸੁਪਰ ਸਪੈਸ਼ਲਟੀ ਬੈਂਕ ਵਿੱਚ ਜਾਣਾ ਜਾਂ ਜਿਹੜੀ ਐਮਰਜ ਕੋਵਿਡ ਵਾਸਤੇ ਜਿਸ ਤਰ੍ਹਾਂ ਸਾਡੇ ਸਿਕਿਉਰਿਟੀ ਫੋਰਸਸ ਨੇ ਸਾਡੀ ਸੁਰੱਖਿਆ ਵਾਸਤੇ ਬਾਰਡਰ ਦੇ ਉੱਤੇ ਦੁਸ਼ਮਣ ਤੋਂ ਤੋ ਇਹ ਵੀ ਇੱਕ ਇਸ ਤਰ੍ਹਾਂ ਜਿਹੜਾ ਤੁਸੀਂ ਜਿਹੜੋ ਕਹ ਲੋ ਕੋਵਿਡ ਆ ਜਿਹੜਾ ਸਮਾਜ ਦਾ ਦੁਸ਼ਮਣ ਹੈ ਇਹ ਪਹਿਲਾਂ 20 ਦੇ ਵਿੱਚ ਨੇ ਬਹੁਤ ਸਾਡੀ ਪਰਬਾਦੀ ਕੀਤੀ ਸੀ ਲੇਕਿਨ ਹੁਣ ਅਸੀਂ ਸਾਨੂੰ ਸਾਡੇ ਕੋਲ ਸਾਨੂੰ ਗਿਆਨ ਵੀ ਹੋ ਉਹਦੇ ਬਾਰੇ ਸਾਨੂੰ ਪਤਾ ਹੈਗਾ ਉਹਦਾ ਪੈਟਰਨ ਕੀ ਆ ਵਾਇਰਸ ਦਾ ਔਰ ਇਹ ਕੋਈ ਨਵਾਂ ਨਹੀਂ ਹੈ ਔਰ ਇਹਨੂੰ ਸਾਡੀ ਗਵਰਨਮੈਂਟ ਨੇ ਔਰ ਜਿਹੜੀ WHO ਵਿਸ਼ਵ ਸਿਹਤ ਸੰਸਥਾ ਉਹਨਾਂ ਨੇ ਇਹਨੂੰ ਅਜੇ ਅਜੇ ਪਾਲੋਰ ਨੇ ਅਜੇ ਤਾਂ ਕਿਹਾ ਨਹੀਂ ਹੈ ਕਿ ਇਟਸ ਅ ਵੇਰੀਐਂਟ ਆਫ ਕੰਸਰਨ ਇਹਦਾ ਮਤਲਬ ਇਹ ਹੁੰਦਾ ਕਿ ਸੀਰੀਅਸ ਨਹੀਂ ਹੈ ਇਹ ਅੱਜ ਦੀ ਰੇਟ ਦੇ ਵਿੱਚ ਬਟ ਅਸੀਂ ਇਹ ਦੇ ਬਾਵਜੂਦ ਅਸੀਂ ਸਾਰੇ ਤਿਆਰੀ ਕੀਤੀ ਆ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ ਹੁਣ ਅਸੀਂ ਜਿਹੜਾ ਹੈਗਾ ਸਾਰਾ ਕੋਵਿਡ ਦਾ ਰਿਵਿਊ ਕਰਨ ਤੋਂ ਬਾਅਦ ਇਹ ਇੱਕ ਡਾਵਿੰਚੀ ਸਿਸਟਮ ਹੈ ਨਵਾਂ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਪਹਿਲਾਂ ਜਦੋਂ ਲੋਕ ਆਪਰੇਸ਼ਨ ਕਰਦੇ ਸੀ ਗਾਲ ਬਲੈਡਰ ਦਾ ਆਪਰੇਸ਼ਨ ਕਰਦੇ ਸੀ ਵੱਡਾ ਚੀਰਾ ਦੇ ਕੇ ਕਰਦੇ ਹੁੰਦੇ ਸੀ ਵੱਡਾ ਸਾਰਾ ਚੀਰਾ ਦੇ ਕੇ ਫਿਰ ਉਹਨੂੰ ਕਰਕੇ ਸਾਰਾ ਕਰਨਾ ਜਸ ਸੀਰੀਅਨ ਕਰਦੇ ਸੀ ਜਿਹੜੀਆਂ ਸਰਜਰੀਜ਼ ਹੁੰਦੀਆਂ ਸੀ ਉਸ ਤੋਂ ਬਾਅਦ ਮਰੀਜ਼ ਨੂੰ 2-3 ਹਫ਼ਤੇ ਲੱਗਦੇ ਸੀ ਠੀਕ ਹੋਣ ਲਈ ਪਹਿਲਾਂ ਟਾਂਕੇ ਲਾਣੇ ਫਿਰ ਟਾਂਕੇ ਕੱਢਣੇ ਕਿਹੜ ਫਿਰ ਸਾਡੇ ਕੋਲੇ ਜਿਹੜਾ ਸੀਗਾ ਲੈਪਰੋਸਕੋਪਿਕ ਸਰਜਰੀ ਆਈ ਉਹਦੇ ਨਾਲ ਪੇਸ਼ੈਂਟ ਜਿਹੜਾ ਹੈਗਾ ਉਹ ਮਲ 48 ਘੰਟੇ ਚ 72 ਘੰਟੇ ਚ ਕਰ ਚਲਾ ਜਾਂਦਾ ਸੀ ਹੁਣ ਇਹਦੇ ਚੋ ਜਿਹੜਾ ਇਹ ਵਾਲਾ ਸਿਸਟਮ ਹੈ ਇਹ ਲੇਟੈਸਟ ਸਿਸਟਮ ਹੈ ਜਿਹੜਾ ਕੋ ਦੁਨੀਆ ਦੇ ਵਿੱਚ ਜੜਾ ਹੈਗਾ ਡਾਰਵਿੰਚੀ ਸਿਸਟਮ ਇਹ ਇਹਨੂੰ ਰੋਬੋਟਿਕ ਸਰਜਰੀ ਕਹਿੰਦੇ ਆ ਇਹਦੇ ਨਾਲ ਕੀ ਹੁੰਦਾ ਕਿ ਸਰਜਿਕਲ ਪ੍ਰੀਸੀਜਨ ਕਿ ਹੋਰ ਤੁਸੀਂ ਹੋਰ ਜਿਹੜਾ ਜ਼ਖਮ ਹੋਏਗਾ ਹੋਰ ਛੋਟਾ ਹੋਏਗਾ ਆਪਰੇਸ਼ਨ ਦਾ ਟਾਈਮ ਘੱਟ ਲੱਗੇਗਾ ਔਰ ਪੇਸ਼ੈਂਟ ਨੂੰ ਬਹੁਤ ਸਾਰੇ ਜਿਵੇਂ ਤੁਹਾਡਾ ਗਾਲ ਬਲੈਡਰ ਜਾਂ ਉਹਦੇ ਕਿਸੇ ਨੂੰ ਅਪੈਂਡੀਸਾਈਟਸ ਹੋ ਗਿਆ ਬਹੁਤ ਸਾਰੀਆਂ ਜਿਹੜੀਆਂ ਪੇਟ ਦੀਆਂ ਸਰਜਰੀਜ਼ ਆਪਰੇਸ਼ਨ ਆ ਉਹਦੇ ਵਾਸਤੇ ਬ੍ਰੀਜ ਨੂੰ ਹਸਪਤਾਲ ਚ ਰਹਿਣ ਦੀ ਲੋੜ ਹੀ ਨਹੀਂ ਆਓ ਆਪਰੇਸ਼ਨ ਕਰਾਓ ਆਪਣੇ ਘਰ ਚਲੇ ਜਾਓ ਉਹਦੇ ਨਾਲ ਪੇਸ਼ੀਐਂਟ ਨੂੰ ਹਸਪਤਾਲ ਚ ਨਹੀਂ ਰਹਿਣਾ ਪਏਗਾ ਜਿਹੜੀਆਂ ਹਸਪੀਟਲ ਰਾ ਕੇ ਹਸਪੀਟਲ ਐਕਵਾਇਰਡ ਇਨਫੈਕਸ਼ਨ ਨਹੀਂ ਆਉਣੀ ਰਹਿਣ ਗਿਆ ਹਸਪੀਟਲ ਸਟੇ ਦਾ ਖਰਚਾ ਨਹੀਂ ਦੇਣਾ ਪਏਗਾ ਸੋ ਇਹ ਇੰਸਟਰੂਮੈਂਟਸ ਮਹਿੰਗੇ ਜ਼ਰੂਰ ਹੈ ਲੇਕਿਨ ਗੱਲ ਇਹ ਹੈ ਕਿ ਇਹ ਸਰਕਾਰ ਨੇ ਇਲਾਜ ਦੇਣਾ ਹੈ देयर इज नो ਕੁਐਸਚਨ ਕਿ ਕਹਿੰਦਾ ਪੇਸ਼ੀਐਂਟ ਫੋਰਡਡ ਕਹਿੰਦਾ ਗਵਰਨਮੈਂਟ ਫੋਰਡਡ ਯੈਸ ਤਹਾਡੀ ਭਗਵਾਨ ਗਵਰਨਮੈਂਟ ਵੀ ਕੈਨ ਫੋਰ ਐਨੀਥਿੰਗ ਫਾਰ आवर ਪੇਸ਼IENTS ਤੇ ਜਿਹੜੇ ਇਹ ਵੀ ਅਸੀਂ ਜਿਹੜੇ ਹੈਗੇ ਤਾਂ ਕਿ ਸਾਡੇ ਜਿਹੜੇ ਪੋਸਟ ਗ੍ਰੈਜੂਏਟ ਹੈ ਉਹਨਾਂ ਦੀ ਟ੍ਰੇਨਿੰਗ ਵੀ ਉਹਨਾਂ ਦੇ ਉੱਤੇ ਹੋਵੇ ਤੇ ਉਹ ਇਨਸਟਰੂਮੈਂਟ ਯੂਜ਼ ਕਰਨ ਔਰ ਲੋਕਾਂ ਨੂੰ ਜਿਹੜੀ ਸੁਵਿਧਾ ਹੈਗੀ ਆ ਜਿਹੜੀ ਵਰਲਡ ਕਲਾਸ ਸੁਵਿਧਾ ਜਿਹਨੂੰ ਮੈਂ ਕਹਾਂ ਜਿਹੜੇ ਆਪਰੇਸ਼ਨ ਅੱਜਕੱਲ ਅਮਰੀਕਾ ਚ ਹੋ ਰਿਹਾ ਹੈ ਤੇ ਯੂਰਪ ਚ ਹੋ ਰਿਹਾ ਹੈ ਔਰ ਜਿੰਦਰਾ ਹਸਪਤਾਲ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਚ ਹੋਣਗੇ ਅਸੀਂ ਸਾਰੇ ਜਿੰਨੇ ਤੁਹਾਡੇ ਸਰਜੀਕੀ ਦੇ ਆਪਰੇਸ਼ਨ ਥੀਟਰ ਹੈ ਉਹਨਾਂ ਨੂੰ ਮੋਡੂਲਰ ਆਪਰੇਸ਼ਨ ਥੀਟਰ ਬਣਾਤਾ ਹੋਇਆ ਸੋ ਮ 3 ਕਰੋੜ ਲੋਕਾਂ ਨੂੰ ਸਾਡੇ 65 ਲੱਖ ਫੈਮਿਲੀਜ਼ ਨੂੰ 10-10 ਲੱਖ ਦਾ ਬੀਮਾ ਮਿਲ ਜਾਏਗਾ ਸਾਰੇ ਇਲਾਜ ਫ੍ਰੀ ਕਰਾਂਗੇ ਬਟ ਅਸੀਂ ਆਪਣੇ ਸਰਕਾਰੀ ਹਸਪਤਾਲ ਨੂੰ ਪ੍ਰਾਈਵੇਟ ਵਰਗੇ ਉਹਨਾਂ ਉਹਨਾਂ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸੋ ਇਹ ਤੁਹਾਡੀ ਸੇਵਾ ਚ ਜਿਹੜੀ ਪੰਜਾਬ ਸਰਕਾਰ ਲੱਗੀ ਹੈ ਮੈਨੂੰ ਉਮੀਦ ਹੈ ਕਿ ਸਾਡਾ ਤੁਹਾਡਾ ਤੁਹਾਨੂੰ ਪਿਆਰ ਇਸੇ ਤਰ੍ਹਾਂ ਮਿਲਦਾ ਰਹੇਗਾ ਬਹੁਤ ਬਹੁਤ ਧੰਨਵਾਦ ਪ੍ਰਾਪਰਟੀ ਬੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز